ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਾਉ ਨਿਰਵੈਰ ਕਾਲਮੁਰਤਾ ਜੁਨੀ ਸੈਭੰ ਗੁਰ ਪ੍ਰਸਾਦ ਜਪ ਆਜ ਸਚੁ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ ਚੁਪੈ ਚੁਪ ਨਾ ਹੋਵਈ ਜੇ ਲਾਇ ਰਹਾ ਲਵਤਾਰ ਭੁਖਿਆ ਭੁਖ ਨਾ ਉਤਰੀ ਜੇ ਬਨਾਂਪੁਰਿਆ ਪਾਰ ਸਹਿ ਸਿਆਣ ਪਾ ਲਖ ਹੋਇ ਤੈਕ ਨ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਘੂੜੈ ਟਟੈ ਪਾਲੋ ਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨਾ ਘਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸੀਸ ਇਕ ਹੁਕਮੀ ਸਦਾ ਪੁਵਾਈਐ ਹੁਕਮੈਂਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੈ ਜੇ 부ਜਾ ਤਾ ਹਉ ਮੈਂ ਕਹਿ ਨਾ ਕੋਏ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਹ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖਿਆ ਹਜ਼ਰਾ ਦੂਰ ਕਤਨਾ ਕਤ ਆਵੇ ਤੋਟ ਕਤ ਕਤ ਕਤੀ ਕੋਟੀ ਕੋਟ ਕੋਟ ਦੇਦਾ ਦੇ ਲੈਂਦੇ ਤੱਕ ਪਾਹ ਜੁਗਾ ਜੁਗੰਤਰ ਖਾਈ ਕਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸਾ ਵੇ ਪ੍ਰਵਾਹ ਸੱਚਾ ਸਾਹਿਬ ਸਚਨਾਏ ਪਖਿਆ ਪਵਪਾਰ ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾ ਤਾਰ ਫਿਰ ਕੇ ਅਗੇ ਰੱਖੀ ਅਜਿ dess ਦਰਬਾਰ ਮੋਹ ਕੇ ਬੋਲਣ ਬੋਲੀ ਅਜ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖ ਦਵਾਰ ਨਾਨਕੇ ਵ ਜਾਣੀ ਐ ਸਭ ਆਪੇ ਸਚਿਆਰਤਾ ਆਪੇ ਨਜਾਇ ਕੀਤਾ ਨ ਹੋਏ ਆਪੇ ਆਪ ਨਰੰਜਨ ਸੋਏ ਜਨ ਸੇਵਿਆ ਤਨ ਪਾਇਆ ਮਾ ਨਾਨਕਾ ਵੀ ਗੁਣੀ ਨਿਦਾਨ ਗਾਵੀ ਸੁਣੀਏ ਮਨ ਰੱਖੀਐ ਭਾਉ ਦੁਖ ਪਰ ਹ ਜਾਏ ਗੁਰਮਖਨਾਦ ਗੁਰਮਖਵੇਦ ਗੁਰਮਖ ਰਹਾਸਮਾਈ ਗੁਰੂਈਸਰ ਗੁਰੂ ਗੋਖ ਬਰਮਾ ਗੁਰ ਪਾਰਬਤੀ ਮਾਈ ਜੇਹੋ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਏ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਤੀਰਤਨਾਵਾ ਜੇਤੀਸਪਾ ਵਵਣ ਪਾਣੀ ਕਹਿ ਨਹੀਂ ਕਰੀ ਜੇਤੀਸ ਰੁੱਠ ਪਾਈ ਵੇਖਾ ਵਣ ਕਰਮਾ ਕੇ ਮਿਲ ਲਈ ਮਤੂ ਇਚਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿਕ ਸੁਣੀ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਜੇ ਜੁਗ ਚਾਰੇ ਆਰ ਜਹੁਰਦ ਸੁਣੀ ਹੋਏ ਨਵਖੰਡਾ ਵਿੱਚ ਜਾਣੀ ਨਾਲ ਚਲੇ ਸਭ ਕੋ ਇਹ ਚੰਗਾ ਨਾਉ ਰਖਾਏ ਕਹਿ ਜਸ ਕੀਰਤ ਅਗਲੇ ਜੇ ਤਿਸ ਨਦਰ ਨਾ ਆ ਤਾਂ ਅੰਦਰ ਕੀਟ ਕਰ ਦੋ ਸੀ ਦੋਸਤਾਰੇ ਨਾਨਕ ਨਿਰਗੁਣ ਗੁਣ ਕਰੇ ਗੁਣਮਤੇ ਆ ਗੁਣ ਦੇ ਤੇ ਹਾ ਕੋਈ ਨਾ ਸੋਝੀ ਜੇ ਇਸ ਗੁਣ ਕੋਈ ਕਰੇ ਸੁਣੇ ਸਿੱਧ ਪੀਰ ਸੁਰਨਾਥ ਸੁਣੇ ਧਰ ਤਵਲ ਕਾ ਸੁਣੇ ਦੀਪ ਲਾਉ ਪਤਾ ਸੁਣੇ ਪਹਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾ ਸੁਣੇ ਦੂਪ ਪਾਪ ਕਾ ਨਾਸ ਸੁਣੇ ਇਸਰ ਵਰ ਮਹਿੰਦ ਸੁਣੇ ਮੁਕਸਲਾ ਹਰਮੰਦ ਸੁਣੇ ਜੋਗ ਜੁਗਾ ਤਨ ਭੇਦ ਸੁਣੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਣੇ ਦੂਖ ਪਾਪ ਕਾ ਨਾਸ ਸੁਣੇ ਸਤ ਸੰਤੋਗਿਆ ਸੁਣੇ ਅਰ ਸਰਕਾਸ਼ਨਾ ਸੁਣੇ ਪੜ ਪੜ ਪਾਵੇ ਮਾਨ ਸੁਣੇ ਲਾਗੇ ਸੈ ਧਿਆਨ ਨਾਨਕ ਭਗਤਾ ਸਦਾ ਵਿਗਾ ਸੁਣੇ ਸਾ ਸੁਨਣ ਦੇ ਪਾਵੈ ਰਾਹ ਸੁਨਣ ਹਾਥ ਵੈਸ ਗਾਹ ਨਾਨਕ ਭਗਤ ਸਦਾ ਵਿਗਾ ਸੁਣੇ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਪਸਤਾਏ ਕਾਗਦ ਕਲਮਨਾ ਲਿਕਣ ਹਾਰ ਮੰਨੇ ਕਬੈ ਕਰਨ ਵਿਚਾਰ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੁਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਾਸਿਓਂ ਪ੍ਰਗਟ ਜਾਏ ਮੰਨੇ ਮਗ ਨਾ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰ ਧਾਰਮਨਤਾਰੇ ਤਾਰੇ ਗੁਰ ਸਿੱਖ ਮੰਨ ਨਾਨਕ ਭਵੇ ਨਾ ਪੇਖੈ ਸਾ ਨਾਮ ਨਰੰਜਨ ਹੋਏ ਜੇ ਕੋ ਮੰਜਾ ਨੇ ਮਨ ਕੋਏ ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ ਪੰਚੇ ਸੋਹੈ ਦਰਜਾਨ ਪੰਚਾ ਕਾ ਗੁਰ ਇਕ ਤੇ ਅਨਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾ ਹੀ ਸੁਮਾਰਤੋ ਧਰਮ ਦਇਆ ਕਾ ਪੂ ਸੰਤੋਕਤਾ ਪ੍ਰਖਿਆਜਨ ਸੂਤ ਜੇ ਕੋ 부 ਜਹੋਬ ਸਚਿਆਰਤ ਬਲੇ ਉਪਰ ਕੀਤਾ ਭਾਰਤ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰਤ ਲੈ ਕਵਨ ਜੋਰ ਜੀ ਜਾਤਰੰਗਾ ਕੇ ਨਾਮ ਸਬਨਾ ਲਿਖਿਆ ਬੜੀ ਕਲਾਮ ਇਹ ਲੈ ਕ ਲਿਖ ਜਾਣੇ ਕੋਇ ਲੈ ਕ ਲਿਖਿਆ ਕੀਤਾ ਹੋਏ ਕੀਤਾ ਤਾਣ ਸਵਾਲੇ ਰੂਪ ਕੇਤੀ ਦਜਣੇ ਕੋਣਕੂਤ ਕਿਤਾਬ ਸੋ ਕੁਦਰਤ ਕਵਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋਤੁ ਦਪਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਹ ਸੰਖ ਜਪ ਸੰਗ ਪਾਓ ਸੰਪੂਰਨ ਸੰਤਪਤਾਓ ਸੰਗਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹਿ ਉਦਾਸ ਸੰਗ ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਅ ਸੰਖ ਦਾਤਾਰ ਅਹ ਸੰਖ ਸੂਰਮਹ ਪਖਸਾਰ ਸੰਖ ਮੋਲੇ ਬਲਾਏ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋਤੁ ਦਪਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਹ ਸੰਖ ਮੂਰ ਕੰਦ ਕੋਰ ਸੰਚੋਰ ਹਰਾਮ ਕੋਰ ਸੰਖ ਮਰ ਕਰ ਜਾਏ ਜੋ ਸੰਕਰ ਉੜ ਤੈ ਕਮਾਏ ਸੰਖ 파ਵੀ ਪਾਪ ਕਰ ਜਾਏ ਸੰਖ ਕੁੜਿਆਰ ਕੁੜੇ ਫਿਰਾਏ ਸੰਖ ਮਲੇਸ਼ ਮਲ ਪਖ ਖਾਏ ਸੰਖੇਨ ਦੇ ਸਰਕਾਰ ਹੈ ਪਰ ਨਾਨਕ ਨੇ ਕਿਹਾ ਵਿਚਾਰ ਵਾਰ ਨ ਜਾਵੇ ਇੱਕ ਵਾਰ ਜੋਤੁ ਤੁਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਰੰਕਾਰ ਅ ਸੰਖਨਾ ਵ ਸੰਤਾ ਵ ਗਮਗਮ ਸੰਖਲੋ ਵ ਸੰਕੇ ਸਰਪਾਰ ਹੋਇ ਅਕਰੀ ਨਾਮਕਰੀ ਸਲਾਹ ਅਕਰੀ ਗਿਆਨ ਗੀਤ ਗੁੰਗਾ ਹਰ ਅਕਰੀ ਲਿਖਣ ਬੋਲਣ ਬਾਣ ਕਰ ਸਰ ਸੰਜੋਗ ਵਖਾਣ ਜਿਨੇ ਲਿਖੇ ਤਿਸਰਨਾਏ ਜੇ ਫਰਮਾਇ ਤੇ ਤੇ ਪਾਏ ਜੇ ਤਕੀਤਾ ਤੇ ਤਨਾਓ ਵਣਨਾ ਮੈਨਾ ਇਕੋ ਥਾਓ ਕੁਦਰਤ ਕਮਣ ਕਹਾ ਵਿਚਾਰ ਵਾਰ ਨ ਜਾਵੇ ਇੱਕ ਵਾਰ ਜੋਤੁ ਤੁਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਰੰਕਾਰ ਪਰ ਇਹ ਹੱਥ ਪੈਰ ਤੰਦੇਹ ਪਾਣੀ ਤੋਤਾ ਉਤਰਸਖੇ ਮੂਤ ਪਲੀਤੀ ਕਪੜਾ ਹੋਏ ਦੇ ਸਾਬੂਨ ਲਈ ਆਓ ਤੋ ਇਹ ਪਰਿਆ ਮ ਾਂਗੋਤੋ ਪੈਨਾ ਵੇਕਰਾਂਗ ਪੁਨੀ ਪਾਪੀ ਅਖਣਨਾ ਹੈ ਕਰ ਕਰ ਕਰਨਾ ਲਿਖਲਾ ਜਾਓ ਆਪੇ ਵੀ ਜਾਪੇ ਹੀ ਖਾਓ ਨਾਲ ਕੋ ਕੁਮੀ ਆਵੇ ਜਾਓ ਤੀਰਥ ਤਪ ਦਿਆ ਦਾ ਦਾਨ ਜੇ ਕੋ ਪਾਵੇ ਤਿਲ ਕਾ ਮਨ ਸੁਣਿਆ ਮਨਿਆ ਮਨ ਕੀਤਾ ਪਵੰਤਰਗਾ ਤੀਰ ਤੁਮਲ ਨਾਉ ਸਭ ਗੁਣ ਤੇਰੇ ਮੈ ਨਾਹੀ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਏ ਸੋ ਉਸਤਾਦ ਬਾਣੀ ਬਰਮਾਉ ਸਸੁਹਣ ਸਦਾ ਮਨ ਚਾਉ ਕਾਵਨ ਸੋ ਵੇਲਾ ਵਕਤ ਕਮਣ ਕਮਣ ਸਿਤ ਕਮਣ ਵਾਰ ਕਮਣ ਸੇ ਰੂਤੀ ਮਾ ਕਮਣ ਜੇ ਤੋਹਾ ਕਾਰ ਵੇਲ ਨਾ ਪਾਈਆ ਪੰਡਤੀ ਜੇ ਹੋ ਵੇਲ ਪੁਰਾਣ ਵਕਤ ਨਾ ਪਾਇਓ ਕਾਦੀ ਅਜ ਲਿਖਣ ਲੈ ਕੁਰਾਨ ਇਤਵਾਰ ਨਾ ਜੋਗੀ ਜਾਣ ਰੂਤਮਾ ਹੁ ਦੇਖ ਸਿਆਣ ਵੱਡਾ ਸਾਹਿਬ ਡਿਨਾਈ ਕੀਤਾ ਜਾ ਕਹੋ ਬੇ ਨਾਨਕ ਜੇ ਕੋ ਆਪੋ ਜਾਣਾ ਕੇ ਗਿਆਨ ਸੋ ਪਤਾ ਲਾ ਪਤਾ ਲਾ ਲਖਾਗਾਸਾਗਾ ਸਉੜ ਕੁੜਕ ਪਾਲਤ ਕੇ ਵੇਦ ਕਹਿਣਕ ਬਾਤ ਸਹਿਸ 18 ਕਹਿਣਕ ਤੇ ਬਸ ਲੁਇਕ ਧਾਤ ਲੇਖਾ ਤੇ ਲਿਖਿਆ ਲੇਖਾ ਬਣਾ ਅਸਾਨਕ ਵੱਡਾ ਕੀ ਆਪੇ ਜਾਣਾ ਆਪ ਸਲਾਹੀ ਸਲਾਹੀ ਤੀ ਸੁਰਤ ਨ ਪਾਈ ਨਦੀਆਂ ਤੇ ਵਾਹ ਪਵ ਹੈ ਸਮੁੰਦਰ ਨ ਜਾਣੀ ਸਮਨਸਾ ਸੁਲਤਾਨ ਗਿਰਹ ਸੇਤੀ ਮਲਤਾਨ ਕੀੜੀ ਤੁਲਨਾ ਹੋ ਬਣੀ ਜੇ ਤਸਮਨ ਹੋ ਨ ਵਿਸਰੈ ਅੰਤਨ ਸਿਪਤੀ ਕਹਿਣਾ ਅੰਤਨ ਕਰਣਾ ਦੇਣਾ ਅੰਤਨ ਮੇਕਣ ਸੁਣਨਾ ਅੰਤਨ ਜਾਪੇ ਕੇ ਮਨਵੰਤਨ ਅੰਤਨ ਜਾਪੇ ਕੀਤਾ ਕਾਰ ਅੰਤਨ ਜਾਪੇ ਪਾਰ ਹੋਤਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਹੋਏ ਵੱਡਾ ਉੱਚਾ ਹੋਵੇ ਕੋਈ ਤੇ ਸੁੱਚੇ ਕੋ ਜਾਣੇ ਸੋ ਜੇ ਵੱਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਨਾ ਤੁਮਾਏ ਕੇਤੇ ਮੰਗੇ ਜੋ ਪਾਰ ਕੀਤੇ ਗਣਤ ਨਹੀਂ ਵਿਚਾਰ ਕੇਤੇ ਖਪ ਟੁੱਟ ਹੈ ਵਿਕਾਰ ਕੇਤੇ ਲੈ ਲੈ ਮੁਕਰ ਪਾਏ ਕੇਤੇ ਮੂਰ ਖਾਹੀ ਖਾਏ ਕੇਤੇ ਦੁਖ ਭੂਖ ਸਦ ਮਾਰੇ ਪਿਦਾ ਤਰੀ ਦਾ ਤਾਰ ਬੰਦ ਖਲਾਸੀ ਪਾਣਾ ਹੋਏ ਹੋ ਰਾਖ ਨਾ ਸਕੇ ਕੋਈ ਜੇ ਕੋ ਖਾਏ ਕਾਖਣ ਪਾਏ ਹੋ ਜਾਣੇ ਜੇਤੀ ਮੁਖ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕੇ ਕੇ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਸ਼ਾਈ ਪਾਸ਼ਾਓ ਆਮੂਲ ਗੁਣਾ ਮੂਲ ਵਪਾਰ ਮੂਲ ਵਪਾਰੀ ਇਮਲ ਪੰਡਾਰਾ ਮੁਲਾਵੈਮੁ ਲਜਾਇਮੁ ਲਪਾਇਮੁ ਲਸਮਾਹਿਮੁ ਧਰਮਮੁ ਲਦੀਬਾਣਾ ਮੁਤਲਮੁ ਪ੍ਰਵਾਨਮੁ ਬਕਸੀ ਸਮੁਣੀ ਸਾਨ ਅਮੁਲ ਕਰਮ ਮੁਲ ਫਰਮਾਨਮੁ ਲਮੁਲਾ ਖਿਆ ਨਜਾਇ ਆਖਾ ਖ ਰਹਿਲ ਬਲਾਇਆ ਕੇ ਵੇਦ ਪਾਠ ਪੁਰਾਣ ਆਖੇ ਪੜੇ ਕਰੇ ਵਖਿਆਣਾ ਕੇ ਬਰਮੇ ਆਕੇ ਇੰਦਾ ਕੇ ਗੋਪੀ ਤੇ ਗੋਵਿੰਦਾ ਕਈਸਰਾ ਕੇ ਸੇਦਾ ਕੇਤੇ ਕੀਤੇ ਬੁਧ ਆਖੇ ਤਾਂ ਵਖੇ ਦੇਵਕ ਸੋਨਰ ਮੋ ਜਨ ਸੇਵ ਕੇਤੇ ਆਕੇ ਅਖਣ ਪਾਇ ਕੇਤੇ ਕਹਿ ਕਹਿ ਉਠ ੜ ਜਾਏ ਤੇ ਕੀਤੇ ਹੋਰ ਕਰੇ ਤਾਕ ਨ ਸਕੇ ਕਈ ਕੇ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਨੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾ ਲਿਖੇ ਸਰਗ ਕਰਕੇ ਹਜਿਤਵੇ ਸਰਵਸਮਾ ਲੈਵਾ ਜੇ ਨਾ ਦਨੇ ਕ ਸੰਘਟੇ ਤੇਵਾ ਬਣਾਰੇ ਕੇ ਤੇ ਰਾਗਪਰੀ ਸੋ ਕਹਿਨੇ ਕੇ ਤੇ ਗਾਵਨਾਰੇ ਗਾਵੇ ਤੋਨਾ ਪਉਣ ਪਾਣੀ ਬੇਸੰਦਰ ਗਾਵੈ ਰਾਜਾ ਧਰਮ ਦੁਆਰੇ ਗਾਵੇ ਚਿੱਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬਰਮਾ ਦੇਵੀ ਸੋਹਨ ਸਦਾ ਸਵਾਰੇ ਗਾਵੇ ਨਿੰਦਨ ਦਸਨ ਬੈਠੇ ਦੇਵਤਿਆਂ ਤਰ ਨਾਲ ਗਾਵੇ ਸ੍ਰੀ ਸੁਮਾ ਦੀ ਅੰਦਰ ਗਾਵਨ ਸਾਥ ਵਿਚਾਰੇ ਗਾਵਨ ਜਤੀ ਸਤੀ ਸੰਤੋਕੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਕੀ ਸਰ ਜੁਗ ਜੁਗ ਵੇਦ ਨਾਲ ਗਾਵੇ ਮੋਹਣੀਆਂ ਮਨਮੋਹਨ ਸੁਰਗਮ ਅਚਪਿਆ ਲੈ ਗਾਵਨ ਰਤਨ ਪਾਏ ਤੇਰੇ 68 ਤੀਰਥ ਨਾਲ ਗਾਵੇ ਜੋਧ ਮਹ ਇਦੂ ਨਗਾ ਵਹਿਜੋ ਤੁਪਾ ਮਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਮਨ ਸਿਮ ਚਿਤਨਾਵ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸਤ ਸੱਚਾ ਸਚਿ ਨਾਹੀ ਹੈ ਭੀ ਹੁਸੀ ਜਾਏ ਨਜਾਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜੀ ਨੂੰ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜੋਤਿਸ ਦੀ ਵੜਿਆਏ ਜੋਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੁ ਸਾਹ ਪਾਤ ਸਹਿਵਨਾਨਕ ਰਹਨਰ ਜਾਈ ਮੁੰਦਾ ਸੰਦੋਗ ਸਰਮਪਾ ਚੋਲੀ ਧਿਆਨ ਕੀ ਕਰ ਹੈ ਵੀ ਪੂਤ ਕਿੰਤਾ ਕਾਲ ਕੁਵਾਰੀ ਕਾ ਜਗ ਡੰਡਾ ਪ੍ਰਤੀ ਤਾਈ ਪੰਥੀ ਸਗਲ ਸ ਮਤੀ ਮਨ ਜੀ ਤਜ ਜੀਰ ਆਦੇਸ ਤੇ ਸਾ ਆਦੇਸ ਸਾਧਾ ਨੀਲਾ ਨਾਦ ਨਾ ਹਤ ਜ ਜੈ ਨਾਦ ਆਪ ਨਾਥ ਨਾਥੀ ਸਭ ਜਾ ਕੇ ਰਿਤ ਸਦ ਵਰਤ ਸਾਧ ਸੰਜੋਗ ਵਿਜੋਗ ਦੇ ਕਾਰ ਚਲਾ ਬਹਿ ਲੈ ਕੇ ਆ ਵੇ ਭਾਗ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਏ ਕਮਾਈ ਜੁਗਤ ਵਿਆਈ ਤਿੰ ਚਲੇ ਪ੍ਰਮਾਨ ਇੱਕ ਸੰਸਾਰਿਕ ਪੰਡਾਰੀ ਕਲਾਈ ਦੀ ਬਾਣ ਜੀਤ ਇਸ ਭਾਵ ਤੇ ਚਲਾਵੇ ਜਿਵੇਂ ਹੋਵੇ ਫਰਮਾਨ ਉਹ ਵੇਖਿਆ ਉਹਨਾਂ ਨਦਰ ਨਾਵੇ ਬਹੁਤ ਆਏ ਵਿਡਾਨ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਆ ਸੁਨ ਲੋਏ ਲੋਏ ਪੰਡਾਰ ਜੋ ਕਿਛ ਪਾਇ ਉਸੇ ਕਾਰ ਕਰ ਕਰ ਵੇਖੇ ਸਿਰਜਨਹਾਰ ਨਾਨਕ ਸੱਚੇ ਕੀ ਸੱਚੀ ਕਾਰ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵ ਵੈਲਾ 21 ਲੱਖ ਲਗ ਜਿਹੜਾ ਕੀ ਹੈ ਇੱਕ ਨਾਮ ਜਗਦੀਸ਼ ਇਤਰਾਹਵਤ ਪਵੜੀਏ ਚੜੀਏ ਹੋਏ 21 ਸੁਣ ਗੱਲਾਂ ਆਕਾਸ ਕੀ ਕੀ ਟਾਇਰੀ ਇਸ ਨਾਨਕ ਨਦਰੀ ਪਾਈਏ ਕੁੜੀ ਕੁੜਾ ਟੀਸ ਆਖਣ ਜੋਰ ਚ ਪਹਿਨ ਜੋਰ ਜੋਰ ਨਾ ਮਗਣ ਦੇਣਾ ਜੋਰ ਜੋਰ ਨਾ ਜੇ ਹੁਣ ਮਰਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੈ ਸੰਸਾਰ ਜਿਸਰ ਜੋਰ ਕਰ ਵੇਖ ਸੋ ਇਨਾਨਕ ਉਤਮਨੀਚ ਨ ਕੋਏ ਰਾਤੀ ਰੂਤੀ ਤਿਤੀ ਵਾਰ ਪਮਪਾਣੀ ਨੀ ਪਾਤਾਲ ਤਿਸ ਵਿੱਚ ਤਰਤੀ ਤਾਪ ਰੱਖੀ ਧਰਮਸਾਲ ਤਿਸ ਵਿੱਚ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਨਤ ਕਰਮੀ ਕਰਮੀ ਹੋਏ ਵਿਚਾਰ ਸਚਾ ਸਚਾ ਦਰਬਾਰ ਇਥੇ ਇਹ ਤੇ ਪੰਮਾ ਪਾਣੀ ਵੇਸੰਤਰ ਕੇ ਤੇ ਕਾਨ ਮਹੇਸ਼ ਇਹ ਤੇ ਵਰਮੇ ਕਾੜ ਦਕੜੀ ਰੂਪ ਰੰਕ ਕੇ ਵੇਸ ਕੇ ਤੇ ਕਰਮ ਭੂਮੀ ਮੇਰ ਕੇ ਤੇ ਤੇ ਤੂਪਦੇਸ਼ ਕੇ ਤੇ ਇੰਦ ਚੰਦ ਸੂਰ ਕੇ ਤੇ ਕੇਤੇ ਮੰਡਲ ਦੇ ਸਕੇ ਤੇ ਸਿੱਧ ਬੁੱਧਨਾਤ ਕੇ ਤੇ ਕੇਤੇ ਦੇਵੀ ਵੇਸ ਇਹ ਤੇ ਦੇਵ ਦਨਵ ਮਨ ਕੇ ਤੇ ਕੇਤੇ ਰਤਨ ਸਮੁੰਦ ਕੇਤੀ ਕਾਣੀ ਕੇਤੀ ਬਾਣੀ ਕੇ ਤੇ ਪਾਤਨ ਰੰਧ ਕੇਤੀ ਸੁਰਤੀ ਸੇਵਕ ਕੇ ਤੇ ਨਾਨਕ ਅਨੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤੇ ਤੇ ਨਾਦ ਬਿਨੋਦ ਕੋੜ ਅਨੰਦ ਸਰਮ ਖੰਡ ਕੀ ਬਾਣੀ ਰੂਪ ਤੇ ਤੇ ਕਾੜ ਦਕੜੀ ਬਹੁਤਾਂ ਨੂੰ ਪਰਤਾ ਕੇ ਅਗ ਲੰਕthia ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਤੇ ਤੇ ਕੜੀਏ ਸੁਰਤ ਮਤਮਨ ਬੁੱਧ ਤੇ ਤੇ कोई और थे जो महाबसुरत में राम रहे या परपुर तितेसी तो सीता महिमा मायाता के रूप न कथने जाए न अमरन ठाके जाए जिनके राम बसे मन माहे ते भक्त बसे के लो कर हे नंद सुचामन सोए सचखंड बसे नरंकार कर कर वेखन अदने हाल ते ते खंड मंडल पर पांड जे को कत अनंत तथा लो लो आकार जीव जे कुमते वति विकार वेखा बिक विचार नानकत न करडा सार जत परति सुन यार अरन मत वेद हथियार पाव का लागन बताओ भांडा पाओ अमृत ते टाल कड़ीए शब्द सची टक्साल जिनको नदर कर्म तिनकार नानक नदरी नजर निहाल श्लोक पवन गुरु पानी पीता मत ਤਰਤ ਮਹਾਤ ਦੇਸਰਾ ਦੋ ਦਾਈ ਦਾਇਆ ਖੇਲੇ ਸਗਲ ਜਗਤ ਚੰਗੇ ਆਈਆਂ ਬੁਰੀਆਂ ਆਈਆਂ ਬਾਚਾ ਧਰਮਾ ਦੂਰ ਕਰਮੀਆ ਪੂ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਕਿ ਉਜਲੇ ਕੇਤੀ ਛੁੱਟੀ ਨਾਲ ਸਤਨਾਮ ਸ੍ਰੀ ਵਹਿਗੁਰੂ ਸਾਹਿਬ ਜੀ